ਸਾਈਡ ਦੇਖਾਂਗੇ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ Deepdaburji ਵਾਲਾ, ਦੀਪ ਦੇ ਨਾਲ ਹੀ ਟੱਕਰ, ਦੀਪ ਤੇ ਦੀਪਾ, ਦੀਪ ਤੇ ਦੀਪਾ, ਹੰਦਿਆਂ ਦੇ ਦਰਮਿਆਨ ਮੁਕਾਬਲਾ ਲੱਗਦਾ ਹੋਇਆ ਜ਼ੋਰ। ਇੱਥੇ ਰੱਖ ਵੀ ਨੌਜਵਾਨਾਂ। ਓਏ ਦੀਪ ਦੀ ਖੇਡ ਕਿੱਦਾਂ ਦੀ ਲੱਗੀ? ਤਾੜੀਆਂ ਜ਼ੋਰਦਾਰ। ਸ਼ਾਹਕੋਟ ਲਾਈਨ ਦੀ ਟੀਮ ਖੇਡ ਰਹੀ ਹੈ।
ਦੀਪ ਕਬੱਡੀ ਦੀ ਐਕਸ਼ਨਾਂ ਵਾਲੀ ਮਸ਼ੀਨ। ਆਓ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਆਹ ਮੁੰਡਾ ਬੱਲੇ ਬੱਲੇ ਕਰਾਉਂਦਾ। ਥੋੜੇ ਦਿਨ ਪਹਿਲਾਂ ਪ੍ਰਦੇਸਾਂ 'ਚ ਬੱਲੇ ਬੱਲੇ ਕਰਾਈ ਆ, ਪਰ ਆਓ ਦੇਖਾਂਗੇ ਦਬੁਰਜੀ ਵਾਲੇ ਦੀਪ ਦੀ ਪੂਰੀ ਦੁਨੀਆ ਤੇ ਚੜ੍ਹਾਈ ਆ। ਵਾਹਿਗੁਰੂ ਨੂੰ ਯਾਦ ਕੀਤਾ ਮੇਰੇ ਮਿੱਤਰੋ। ਆਓ ਲੱਖੇ ਜੰਗ ਦਾ ਵਾਧਾ ਕਰ ਦਿੱਤਾ ਦੀਪ ਗੋਲਡਨ ਗੇਟ ਦੇ ਲਾਗੇ ਕਰਕੇ ਮੇਰੇ ਮਿੱਤਰੋ ਦਬੁਰਜੀ ਸ਼ਹਿਰ ਵਸਿਆ ਹੋਇਆ ਮੇਰੇ ਮਿੱਤਰੋ। ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ 450 ਸਾਲਾਂ ਨੂੰ ਸਮਰਪਿਤ ਅੱਜ ਦਾ ਖੇਡ ਮੇਲਾ। ਆਓ ਵੇਖਾਂਗੇ ਨਾਲ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ।
ਨਹੀਂ ਤੋੜਿਆ, ਉਹ ਪ੍ਰੀਤ ਨੇ ਫਲੀ ਵੀ ਭੰਨੀ। ਲੋਕਾਂ ਨੂੰ ਦੱਸਣਾ ਪੈਣਾ ਵੀ ਲੱਧੂ ਵਾਲਾ ਆਇਆ ਹੋਇਆ।
ਲੱਧੂ ਵਾਲਾ ਆਇਆ ਹੋਇਆ, ਜਿਹੜਾ ਹੋਲਡ ਪੁਆਇੰਟ ਵਾ ਉਹ ਵੀ ਲੱਧੂ ਵਾਲੇ ਪ੍ਰੀਤ ਨੂੰ ਮਿਲ ਗਿਆ ਮੇਰੇ ਮਿੱਤਰੋ। ਪਰ ਇਧਰਲੇ ਪਾਸੇ ਆਓ ਟੱਕਰ ਸਿਰੇ ਦੀ ਤੇ ਆਓ ਦੇਖਾਂਗੇ ਦਬੁਰਜੀ ਵਾਲਾ।
ਇਹਨੇ ਥਾਪੀਆਂ ਕਿਉਂ ਮਾਰੀਆਂ? ਕਿਉਂਕਿ ਤੂੰ ਚਪੇੜਾਂ ਮਾਰੀਆਂ, ਇਹਨੇ ਤਾਂ ਥਾਪੀਆਂ ਮਾਰੀਆਂ। ਬਰਾਬਰ ਕਹਿੰਦੇ ਰੇਡ ਪੈਂਦੀ ਮੇਰੇ ਮਿੱਤਰੋ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਹੁਣ ਤੋਂ ਲੈ ਕੇ ਇੱਕ ਜੱਫੇ ਦੇ ਪੈਸੇ ਗਿਆ ਮੇਰੇ ਮਿੱਤਰੋ। ਉਹ ਦਬੁਰਜੀ ਵਾਲਾ ਦੀਪ ਇਸ ਵੇਲੇ ਕਬੱਡੀ ਪਾ ਰਿਹਾ ਹੈ। ਟਰੈਕਟਰ ਕਈਆਂ ਨੇ ਜਿੱਤੇ, ਪਰ ਇਹਨੇ ਟਰੈਕਟਰ ਜਿੱਤ ਜਿੱਤ ਕੇ ਰਿਕਾਰਡ ਤੋੜੇ ਨੇ। ਇਹਨੇ ਟਰੈਕਟਰ ਜਿੱਤ ਜਿੱਤ ਕੇ ਰਿਕਾਰਡ ਤੋੜੇ ਨੇ। ਟਰੈਕਟਰ ਕਈਆਂ ਨੇ ਜਿੱਤੇ, ਪਰ ਇਹਨੇ ਟਰੈਕਟਰ ਜਿੱਤ ਜਿੱਤ ਕੇ ਰਿਕਾਰਡ ਬਣਾਏ ਨੇ।
ਪੈ ਗਈ ਮਿੱਤਰੋ। ਆਓ ਸਾਹਮਣੇ ਪਾਸੇ ਦੇਖਾਂਗੇ ਚਾਰ ਜਾਫੀ ਇਸ ਵੇਲੇ ਤਿਆਰ ਆ, ਪਰ ਉਧਰਲੇ ਪਾਸੇ ਚੋਲੇ ਵਾਲਾ ਜੱਗੂ। ਆਓ ਕਬੱਡੀ ਕਬੱਡੀ ਕਰਦਾ ਦੀਪ, ਹੁਣ ਭੱਜੂ ਕਿ ਨਹੀਂ, ਜੱਫਾ ਲੱਗੂ ਕਿ ਨਹੀਂ, ਸਭ ਸਮੇਂ ਦੀਆਂ ਬਾਤਾਂ। ਆਓ ਬੰਦੇ 'ਚ ਬੰਦਾ ਵੱਜਦਾ, ਮੇਲਾ ਗੋਇੰਦਵਾਲ ਸਾਹਿਬ ਚੱਲਦਾ। ਆਓ ਕੱਢੀ ਖੁੱਚ ਲੱਗਿਆ ਯੋਰ।
ਉਹ ਤਾੜੀ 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 ਤਾੜੀ। ਇੱਕ ਗੱਲ ਪੱਕੀ ਆ, ਜਾਣ ਜਿਵੇਂ ਮਰਜ਼ੀ ਆਉਣੇ ਆਈ ਆ ਆਉਣੇ।
ਆ ਗਿਆ, ਤਾੜੀਆਂ ਜ਼ੋਰਦਾਰ। ਦਬੁਰਜੀ ਵਾਲਾ ਆ ਗਿਆ। ਜੱਟ ਪੱਟ ਉੱਤੇ ਬਾਰ-ਬਾਰ ਥਾਪੀ ਸੁੱਟਦਾ, ਰੇਡ ਪਾਉਣ ਦਾ ਸਟਾਈਲ ਜਿਹਦਾ ਦਿਲ ਲੁੱਟਦਾ, ਰੇਡ ਪਾਉਣ ਦਾ ਸਟਾਈਲ ਜਿਹਦਾ ਦੁਨੀਆ ਦੇ ਦਿਲ
ਉਧਰ ਅਸੀਂ ਪੰਜਾਬ ਪੁਲਿਸ ਦਾ ਵੀ ਧੰਨਵਾਦ ਕਰਦੇ ਹਾਂ। ਪੰਜਾਬ ਪੁਲਿਸ ਦਾ, ਪ੍ਰਸ਼ਾਸਨ ਦਾ ਦਿਲੋਂ ਧੰਨਵਾਦ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਉਹ ਬੱਲੇ ਬੱਲੇ ਵਾਲੇ ਵੱਡੇ ਮੇਲੇ ਤੇ।
ਅੱਜ ਵੀ ਦੀਪ ਨੌਜਵਾਨਾਂ ਅੰਤਮ ਪਲਾਂ ਤੇ, ਪਰ ਸਾਹਮਣੇ ਰੈਫਰੀ ਡਿਸੀਜਨ। ਤੇ 3100 ਦਿੱਤਾ ਜਾਣਾ ਹੈ। ਪਹਿਲੀ ਪੈ ਗਈ ਹੈ ਖੇਡ ਦੇ ਮੈਦਾਨ ਦੇ ਵਿੱਚ। ਨਿਸ਼ਾਨ ਸਿੰਘ ਜੀ, ਜਗਜੀਤ ਸਿੰਘ ਜੀ ਤੇ ਬਲਜੀਤ ਸਿੰਘ ਜੀ, ਉਹਨਾਂ ਦਾ ਸਤਿਕਾਰ ਹੈ। ਉਹਨਾਂ ਵੱਲੋਂ 3100 ਦੀ। ਦੀਪ ਦੀ ਪਹਿਲੀ ਰੇਡ। ਆਓ ਸੋਹਣ ਤੇ ਦੀਪ, ਸੋਹਣ ਤੇ ਦੀਪ ਲਾਉਂਦਾ ਵੱਡੇ ਵੱਡੇ ਜਾਫੀਆਂ ਦੀ ਸੀਪ।
ਸੋਹਣ ਤੇ ਦੀਪ, ਦੀਪ ਦੀ ਕਹਿੰਦੇ ਕਬੱਡੀ ਪੈ ਗਈ ਆ। ਬੜੀ ਦੂਰ ਦੂਰ ਤੋਂ ਪਹੁੰਚੇ ਹੋਏ ਨੇ।
ਦੀਪ ਨੇ ਦੂਜੀ ਮੋੜਤੀ, ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਵੱਡੇ ਜਿਗਰੇ ਦੀ ਗੱਲ ਹੈ, ਇਹ ਹੌਸਲੇ ਵਾਲਾ ਹੈ, ਇਹ ਨਿਡਰ ਧਾਵੀ ਹੈ ਮਾਂ ਖੇਡ ਕਬੱਡੀ ਦਾ। ਚੱਕ ਸਾਬੂ ਵਾਲਾ, 6-6 ਫੁੱਟੇ ਮੱਲ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਭਿੜਦੇ ਐ ਕਿ ਜੱਟ ਜਹਾਜ਼ਾਂ ਦੀਆਂ ਚਾਦਰਾਂ ਵਰਗੇ।
1000 ਦਿੱਤਾ ਜਾਵੇਗਾ, 1000। ਉਧਰ ਮਨਤਾਜ ਆਸਟ੍ਰੇਲੀਆ, ਜਗਰੂਪ ਸੰਧੂ ਆਸਟ੍ਰੇਲੀਆ, ਢਿੱਲੋਂ ਜਰਮਨੀ, ਇਹਨਾਂ ਵੀਰਾਂ ਵੱਲੋਂ ਜੋਬਨ ਗੋਇੰਦਵਾਲ ਸਾਹਿਬ ਦਾ 41,000 ਦੀ ਨਕਦ ਰਾਸ਼ੀ ਨਾਲ ਸਨਮਾਨ। ਉੱਥੇ ਪਾਲੇ ਸੰਧੂ ਹੋਣਿਆਂ ਵੱਲੋਂ।